ਲੈਣ ਦੇ। ਤੇ ਸਰ, ਜਿਹੜੇ ਤਿੰਨ ਸੀਟਾਂ ਰਹਿ ਗਈਆਂ ਸੀ, ਉਹ ਕਿਹੜੇ ਤਿੰਨ ਬਚਾ ਕੇ ਲਿਆਂਦੇ ਨੇ? ਮੈਂ ਪਾਸ ਬਣਾ ਦੂੰਗਾ, ਕੱਲ੍ਹ ਨੂੰ ਇੱਥੇ ਪੇਸ਼ ਕਰ ਦੇਣ ਜੀ। ਉਹ ਕਿਹੜੇ ਤਿੰਨ ਬੰਦੇ ਥੋੜ੍ਹਾ ਜਿਹਾ ਪਾਣੀ 'ਚ ਗਏ, ਬਸ ਕਹਿੰਦੇ ਹੋ ਗਿਆ ਫੋਟੋ, ਚਲੋ ਮੋੜ ਲਓ। ਉਦੋਂ ਬਾਅਦ ਨਾ ਜੌਂਗਾ ਲੱਭਿਆ, ਨਾ ਆਪ ਲੱਭੇ ਨੇ। ਇਹ ਐ ਐ ਕਿਤੇ ਹੜ੍ਹਾਂ ਤੋਂ ਬਚਾਅ ਹੋ ਜਾਂਦਾ ਜੀ? ਇਹਦੇ ਵਾਸਤੇ ਪਾਣੀ 'ਚ ਵੜਨਾ ਪੈਂਦਾ। ਕੁਲਦੀਪ ਧਾਲੀਵਾਲ ਦੇ ਪੈਰ ਗਲ ਗਏ ਜਨਾਬ, ਭੁੱਲਰ ਸਾਹਿਬ ਦੇ ਪੈਰ ਗਲ ਗਏ, ਸਾਡੇ ਜਿਹੜੇ ਮੰਤਰੀ ਐਮਐਲਏ ਸਾਹਿਬ ਦੇ ਪਾਣੀ 'ਚ ਫਿਰਨਾ ਪੈਂਦਾ। ਇਹਨਾਂ ਨੇ ਕਦੇ ਨਾ ਨੱਕੇ ਤੇ ਗਏ ਨੇ। ਜਦੋਂ ਇਹ ਜੰਮੇ ਹੀ ਜਿਹੜੇ ਸੋਨੇ ਦੇ ਬਿਸਕੁਟ ਮੂੰਹ 'ਚ ਲੈ ਕੇ ਜੰਮੇ ਹੋਣ, ਉਹਨਾਂ ਨੂੰ ਕੀ ਲੋੜ ਹੈ ਜੀ ਨੱਕਿਆਂ ਤੇ ਜਾਣ ਦੀ ਜਾਂ ਮੋਗਿਆਂ ਤੇ ਜਾਣ ਦੀ? ਬਸ ਗਾਲਾਂ ਕੱਢਣੀਆਂ ਕੱਢ ਲਓ, ਇੱਥੇ ਰਾਜਨੀਤੀ ਨਾ ਕਰੋ ਕਿਰਪਾ ਕਰਕੇ। ਮੈਂ ਨਹੀਂ ਚਾਹੁੰਦਾ, ਸੈਸ਼ਨ ਅਸੀਂ ਬੁਲਾਇਆ, ਅਸੀਂ ਗਾਲਾਂ ਖਾਣ ਵਾਸਤੇ ਨਹੀਂ ਬੁਲਾਇਆ ਕਿ ਤੁਸੀਂ ਲਾਂਭੇ ਦੇ ਕੇ ਤੁਰ ਜਾਓ ਇੱਥੋਂ। ਹਾਲਾਂਕਿ ਤੁਸੀਂ ਵਿਰੋਧੀ ਪਾਰਟੀ ਚੋਂ, ਆਪਣਾ ਫਰਜ਼ ਬਣਦਾ ਉਹਨਾਂ ਨਾਲ ਗੱਲ ਕਰਨੀ, ਕੇਂਦਰ ਨਾਲ। ਵੀਹ ਦਿਨਾਂ ਬਾਅਦ, ਪੱਚੀ ਦਿਨਾਂ ਬਾਅਦ, ਮਹੀਨੇ ਬਾਅਦ ਇਹਨਾਂ ਦੇ ਜਨਰਲ ਸੈਕਟਰੀ ਆ ਗਏ, ਦੇਸ਼ ਦੇ ਲੀਡਰ ਨੇ, ਆਪੋਜੀਸ਼ਨ ਦੇ ਦੇਸ਼ ਦੇ ਲੀਡਰ ਨੇ। ਪ੍ਰੋਪਰ ਜਿੰਨੀ ਉਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੈ, ਜ਼ੈਡ ਪਲੱਸ ਪਲੱਸ ਕੈਟਾਗਰੀ ਹੈ, ਅਸੀਂ ਦਿੱਤੀ। ਪਰ ਉਹ ਜਿੱਦ ਕਰ ਬੈਠੇ, ਰਾਵੀ ਦੇ ਪਰਲੇ ਪਾਸੇ ਪੰਜ ਸੱਤ ਪਿੰਡ ਨੇ, ਉੱਥੇ ਜਾਣਾ ਜੀ। ਰਾਵੀ ਇੰਨੇ ਜ਼ਿਆਦਾ ਫਲੋ ਦੇ ਵਿੱਚ ਵਹਿ ਰਹੀ ਹੈ ਕਿ ਜੇ ਮੋਟਰ ਬੋਟ ਵੀ ਹੋਊਗੀ, ਉਹ ਜਾਂਦੀ ਜਾਂਦੀ ਐਦਾਂ ਜਾਊਗੀ ਜੀ, ਉਹ ਸਿੱਧੀ ਨਹੀਂ ਜਾਂਦੀ। ਸਿਰਫ ਅੱਠ ਸੌ ਮੀਟਰ ਉੱਥੇ ਪਾਕਿਸਤਾਨ ਦਾ ਬਾਰਡਰ ਹੈ ਜੀ। ਉਹ ਜਾਂਦੀ ਜਾਂਦੀ ਜੇ ਐਦਾਂ ਅੱਠ ਸੌ ਮੀਟਰ ਪਾਰ ਹੋਊਗੀ, ਫੇਰ ਕੀ ਕਰੋਗੇ ਤੁਸੀਂ? ਫੇਰ ਕਹਿੰਦੇ ਸਾਡਾ ਰਾਹੁਲ ਗਾਂਧੀ ਪਾਕਿਸਤਾਨ ਭੇਜਤਾ, ਫਿਰ ਉਹਨੂੰ ਲਿਆਓ ਜੀ। ਉਹੀ ਉਹੀ ਹਾਲ ਉਹਨਾਂ ਪਿੰਡਾਂ ਦਾ ਜਿੱਥੇ ਖੜੇ ਸੀ, ਉਹੀ ਹਾਲ ਉਹਨਾਂ ਪਿੰਡਾਂ ਦਾ। ਉੱਥੇ ਮੈਂ ਵੀ ਨਹੀਂ ਗਿਆ, ਕੋਈ ਵੀ ਨਹੀਂ ਗਿਆ ਜੀ। ਹਾਂ, ਫੌਜ ਦੇ ਹੈਲੀਕਾਪਟਰ ਗਏ ਨੇ, ਰਾਸ਼ਨ ਪਾਣੀ ਭੇਜਿਆ। ਐਵੇਂ ਛੋਟੇ ਛੋਟੇ ਅਫਸਰਾਂ ਨਾਲ ਬਹਿਸੀ ਜਾਂਦੇ ਆ ਉੱਥੇ। ਫਿਰ ਮੈਨੂੰ ਹੈਰਾਨੀ ਦੀ ਗੱਲ ਹੈ, ਮੇਰੇ ਕੋਲ ਡਾਟਾ ਪਿਆ ਸਰ, ਇੰਨੇ ਜ਼ਿਆਦਾ ਕੱਲਾ ਇਹ ਹੜ੍ਹ ਜਿਹੜਾ ਸੀਗਾ, ਇਹ ਕੱਲਾ ਪਾਣੀ ਨਹੀਂ ਲੈ ਕੇ ਆਇਆ। ਇਹ ਕੱਲੇ ਮੱਝਾਂ, ਗਾਵਾਂ ਜਾਂ ਬੰਦੇ ਜਾਂ ਘਰ ਉਹ ਨਹੀਂ ਰੋੜ੍ਹ ਕੇ ਲੈ ਕੇ ਗਿਆ, ਇਹ ਲੱਖਾਂ ਲੋਕਾਂ ਦੇ ਸੁਪਨੇ ਰੋੜ੍ਹ ਕੇ ਲੈ ਗਿਆ, ਸੱਧਰਾਂ ਰੋੜ੍ਹ ਕੇ ਲੈ ਗਿਆ। ਕਿਸੇ ਨੇ ਗੱਲ ਨਹੀਂ ਕੀਤੀ। ਬਹੁਤ ਸਾਰੇ ਪਿੰਡਾਂ ਦੇ ਵਿੱਚ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਰੁੜ੍ਹ ਗਈਆਂ ਜਨਾਬ। ਜਦੋਂ ਘਰ ਹੀ ਰੁੜ੍ਹ ਗਿਆ, ਵਿੱਚ ਕਿਤਾਬਾਂ ਰੁੜ੍ਹ ਗਈਆਂ, ਕਿਵੇਂ ਪੇਪਰ ਦੇਣਗੇ ਜੀ ਉਹ? ਇਹਦੇ ਬਾਰੇ ਗੱਲ ਕੀਤੀ ਹੈ ਨਾ। ਭਗਵੰਤ ਮਾਨ ਨੇ ਲਿਆਂਦਾ ਇਹ ਹੜ੍ਹ, ਤੇ ਮੈਂ ਪਹਾੜ ਸੁੱਖੂ ਤੋਂ ਉਧਾਰੇ ਲੈ ਕੇ ਆਇਆ, ਉੱਥੋਂ ਪਹਾੜਾਂ ਦੇ ਪਹਾੜ ਆ ਗਏ। ਉੱਥੇ ਫਿਰ ਹੋ ਗਿਆ ਕੰਮ ਪ੍ਰਬੰਧ ਤੁਹਾਡਾ? ਉੱਥੇ ਤਾਂ ਤੁਹਾਡੀ ਸਰਕਾਰ ਆ, ਉੱਥੇ ਰੋਕ ਲੈਂਦੇ, ਉੱਥੇ ਡੀਸਿਲਟਿੰਗ ਨਹੀਂ ਕੀਤੀ। ਡੀਸਿਲਟਿੰਗ ਦਾ ਕਾਨੂੰਨ ਕਿਹਨੇ ਬਣਵਾਇਆ ਜੀ? ਕਾਂਗਰਸ ਨੇ। ਇਹ ਕਹਿ ਕੇ ਰਣਜੀਤ ਸਾਗਰ ਡੈਮ ਪੰਜ ਸੌ ਚੌਵੀ ਤੱਕ ਜਾਊਗਾ ਤਾਂ ਉਹ ਤੋਂ ਬਾਅਦ ਫਿਰ ਪਾਣੀ ਛੱਡਾਂਗੇ। ਇਹ ਕਾਂਗਰਸ ਨੇ ਲਿਖਿਆ ਹੋਇਆ ਹੈ, ਕਾਂਗਰਸ ਦੇ ਸਰਕਾਰ ਵੇਲੇ।
ਇਹ ਤਿੰਨ ਸਾਲਾਂ 'ਚ ਹੀ ਹੋ ਗਿਆ ਸਾਰਾ ਕੁਝ, ਇਹ ਤੋਂ ਪਹਿਲਾਂ ਕਦੇ ਕੁਝ ਹੋਇਆ ਹੀ ਨਹੀਂ ਸੀ। ਹਰ ਗੱਲ ਤੇ ਹਰ ਗੱਲ ਤੇ ਨਾ ਰਾਜਨੀਤੀਆਂ ਕਰੋ, ਕਿਉਂਕਿ ਅਸੀਂ ਅਸੀਂ ਅੰਕੜਿਆਂ ਨਾਲ ਬੋਲਦੇ ਹਾਂ। ਆ ਪਈਆਂ ਨੇ ਮੇਰੇ ਕੋਲੇ ਫਲੋ ਦੀਆਂ, ਜਿਹੜੀ ਕਹਿੰਦੇ ਸੀ, ਗੱਲ ਕਰਦੇ ਸੀ ਨਾ ਮੀਂਹਾਂ ਦੇ ਅੰਦਾਜ਼ੇ, ਆਈਐਮਡੀ ਮੀਂਹਾਂ ਦੇ ਅੰਦਾਜ਼ੇ ਲਾਉਂਦੀ ਹੈ ਕਿ ਉਹਦੇ ਮੁਤਾਬਕ ਸਾਰਾ ਦੇਸ਼ ਉਸ ਹਿਸਾਬ ਨਾਲ ਪ੍ਰਬੰਧ ਕਰਦਾ ਹੈ। ਆਈਐਮਡੀ ਨੇ ਕੀ ਕਿਹਾ? ਪ੍ਰਗਟ ਜੀ ਨੇ ਕਿਹਾ, ਸਤਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਨੌਂ ਮਿਲੀਮੀਟਰ ਬਾਰਿਸ਼ ਦੀ ਭਵਿੱਖਬਾਣੀ ਕੀਤੀ ਗਈ। ਅਸਲ 'ਚ ਬਾਰਿਸ਼ ਕਿੰਨੀ ਹੋਈ? ਇੱਕ ਸੌ ਪਚਾਸੀ ਪੁਆਇੰਟ ਪੰਜ, ਉੱਨੀ ਸੌ ਇਕਾਹਠ ਪਰਸੈਂਟ ਜ਼ਿਆਦਾ, ਉੱਨੀ ਸੌ ਇਕਾਹਠ ਪਰਸੈਂਟ ਦਾ ਮਾਰਜਨ। ਅਠਾਰਾਂ ਤਰੀਕ ਨੂੰ ਪੰਦਰਾਂ ਦੀ ਕੀਤੀ ਗਈ ਚਾਰ ਪੁਆਇੰਟ ਪੰਜ, ਮਾਈਨਸ ਸੱਤਰ। ਉੱਨੀ ਤਰੀਕ ਨੂੰ ਨੌਂ ਦੀ ਕੀਤੀ ਗਈ ਪੰਦਰਾਂ, ਉਣਾਸੀ ਪਰਸੈਂਟ ਜ਼ਿਆਦਾ। ਵੀਹ ਤਰੀਕ ਨੂੰ ਚੁਹੱਤਰ ਦੀ ਕੀਤੀ ਗਈ ਚਾਰ ਪਈ, ਮਾਈਨਸ ਤਰਤਾਲੀ। ਇਹ ਵੀ ਗਲਤ ਹੋ ਰਿਹਾ, ਮਤਲਬ ਜੇ ਮਾਈਨਸ ਤਰਤਾਲੀ ਉਹ ਵੀ ਗਲਤ ਹੈ। ਇੱਕੀ ਤਰੀਕ ਨੂੰ ਪੰਜ ਦੀ ਕੀਤੀ ਗਈ, ਕੋਈ ਮੀਂਹ ਨਹੀਂ ਪਿਆ। ਬਾਈ ਨੂੰ ਪੰਜ ਦੀ ਕੀਤੀ ਗਈ, ਕੋਈ ਮੀਂਹ ਨਹੀਂ ਪਿਆ। ਤੇਈ ਤਰੀਕ ਨੂੰ ਅੱਠ ਮਿਲੀਮੀਟਰ ਦੀ ਭਵਿੱਖਬਾਣੀ ਕੀਤੀ ਗਈ, ਉਨਤਾਲੀ ਪੁਆਇੰਟ ਪੰਜ, ਤਿੰਨ ਸੌ ਚੁਰਾਨਵੇਂ ਪਰਸੈਂਟ ਜ਼ਿਆਦਾ। ਚੌਵੀ ਤਰੀਕ ਨੂੰ ਇੱਕੀ ਦੀ ਕੀਤੀ ਗਈ ਇੱਕ ਸੌ ਤਰੇਹਠ, ਛੇ ਸੌ ਛਿਹੱਤਰ ਪਰਸੈਂਟ ਜ਼ਿਆਦਾ। ਪੱਚੀ ਤਰੀਕ ਨੂੰ ਅਠਾਰਾਂ ਦੀ ਅਠਾਰਾਂ ਮਿਲੀਮੀਟਰ ਦੀ ਭਵਿੱਖਬਾਣੀ ਤੇ ਇੱਕ ਸੌ ਤਰੇਹਠ ਮਿਲੀਮੀਟਰ ਮੀਂਹ ਪਿਆ, ਛੇ ਸੌ ਛਿਹੱਤਰ ਕਿਲੋਮੀਟਰ ਜ਼ਿਆਦਾ, ਛੇ ਸੌ ਛਿਹੱਤਰ ਪਰਸੈਂਟ। ਪੱਚੀ ਨੂੰ ਅਠਾਰਾਂ ਦੀ ਇੱਕ ਸੌ ਸੰਤਾਲੀ ਹੋਇਆ, ਸੱਤ।